ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਅੱਜ ਬਣਾਵਾਂਗੇ ਆਪਾਂ ਮੇਥੀ ਵਾਲੀ roti. ਤੇ ਇੱਥੇ ਆਪਾਂ ਇੱਕ ਗੁੱਛੀ ਮੇਥੀ ਲੈ ਲਈ ਸੀ। ਮੇਥੀ ਨੂੰ ਆਪਾਂ ਚੰਗੀ ਤਰ੍ਹਾਂ ਸਾਫ਼ ਕਰਕੇ ਧੋ ਲਿਆ ਸੀ। ਤੇ ਹੁਣ ਆਪਾਂ ਮੇਥੀ ਦੀ ਕਟਿੰਗ ਕਰ ਲਵਾਂਗੇ। ਮੇਥੀ ਨੂੰ ਆਪਾਂ ਬਰੀਕ ਬਰੀਕ ਕੱਟ ਲਵਾਂਗੇ। ਮੇਥੀ ਨੂੰ ਆਪਾਂ ਬਰੀਕ ਬਰੀਕ ਕੱਟ ਲਿਆ ਸੀ ਤੇ ਹੁਣ ਆਪਾਂ ਧਨੀਏ ਨੂੰ ਵੀ ਕੱਟ ਲਵਾਂਗੇ। ਮੇਥੀ ਵਿੱਚ ਧਨੀਆ ਵੀ ਪਾਈਏ, ਬੜੀ ਸਵਾਦ roti ਬਣਦੀ ਹੈ ਧਨੀਆ ਪਾ ਕੇ। ਧਨੀਏ ਨੂੰ ਵੀ ਇਸੇ ਤਰ੍ਹਾਂ ਹੀ ਆਪਾਂ ਬਰੀਕ ਬਰੀਕ ਕੱਟ ਕੇ ਪਾ ਦੇਵਾਂਗੇ। ਇੱਥੇ ਆਪਾਂ ਧਨੀਏ ਨੂੰ ਵੀ ਕੱਟ ਲਿਆ ਸੀ। ਇੱਥੇ ਆਪਾਂ ਆਟਾ ਲੈ ਲਿਆ ਸੀ। ਆਟੇ ਦੀਆਂ ਮੈਂ 2 ਕੌਲੀਆਂ ਆਟੇ ਦੀਆਂ ਲਈਆਂ ਸੀ ਤੇ ਇੱਕ ਕੌਲੀ ਮੈਂ ਵੇਸਣ ਦੀ ਲਈ ਸੀ। ਤੇ ਆਪਾਂ ਇਹਨੂੰ ਵੇਸਣ ਦੇ ਵਿੱਚ, ਆਟੇ ਦੇ ਵਿੱਚ ਵੇਸਣ ਨੂੰ ਪਾ ਦੇਵਾਂਗੇ। ਉਸ ਤੋਂ ਬਾਅਦ ਆਪਾਂ ਪਿਆਜ਼ ਪਾ ਦਾਂਗੇ। ਇੱਕ ਪਿਆਜ਼ ਅਸੀਂ ਵੱਡਾ ਕੱਟ ਲਿਆ ਸੀ। ਤੇ ਇੱਥੇ ਲਿਆ ਸੀ ਮੈਂ ਅਦਰਕ ਤੇ ਹਰੀਆਂ ਮਿਰਚਾਂ ਕੁੱਟ ਕੇ ਇਹਨਾਂ ਨੂੰ ਪਾ ਦਾਂਗੇ। ਇੱਥੇ ਜਵੈਣ ਨੂੰ ਆਪਾਂ ਕ੍ਰਸ਼ ਕਰਕੇ ਜਵੈਣ ਪਾ ਦੇਵਾਂਗੇ। ਇੱਕ ਚਮਚ ਨਮਕ, ਅੱਧਾ ਚਮਚ ਕਾਲੀ ਮਿਰਚ, ਅੱਧਾ ਚਮਚ ਕਸ਼ਮੀਰੀ ਲਾਲ ਮਿਰਚ, ਅੱਧਾ ਚਮਚ ਹਲਦੀ ਪਾਊਡਰ, ਇੱਕ ਚਮਚਾ ਆਪਾਂ ਧਨੀਆ ਪਾਊਡਰ ਪਾ ਦੇਵਾਂਗੇ। ਮਲਾਈ ਪਾ ਦਾਂਗੇ। ਮਲਾਈ ਪਾ ਕੇ ਬਹੁਤ ਵਧੀਆ ਰੋਟੀਆਂ ਮੁਲਾਇਮ ਬਣਦੀਆਂ ਹਨ। ਚੰਗੀ ਤਰ੍ਹਾਂ ਆਪਾਂ ਹੁਣ ਇਹਨਾਂ ਨੂੰ ਲੂਣ ਮਿਰਚ ਪਾ ਕੇ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ। ਆਟੇ ਦੇ ਵਿੱਚ ਆਪਾਂ ਲੂਣ ਮਿਰਚ ਮਿਕਸ ਕਰ ਦਿੱਤੀ ਹੈ। ਹੁਣ ਆਪਾਂ ਮੇਥੀ ਨੂੰ ਪਾ ਦੇਵਾਂਗੇ। ਮੇਥੀ ਦੇ ਨਾਲ ਹੀ ਧਨੀਏ ਨੂੰ ਪਾ ਦੇਵਾਂਗੇ। ਹੁਣ ਅਸੀਂ ਇਹਨਾਂ ਨੂੰ ਵੀ ਮਿਲਾ ਦੇਵਾਂਗੇ ਆਟੇ ਦੇ ਵਿੱਚ।
ਥੋੜਾ ਥੋੜਾ ਆਟੇ 'ਚ ਪਾਣੀ ਪਾ ਕੇ ਆਟੇ ਨੂੰ ਆਪਾਂ ਗੁੰਨ ਲਵਾਂਗੇ। ਆਟੇ ਨੂੰ ਆਪਾਂ ਜ਼ਿਆਦਾ ਪਤਲਾ ਵੀ ਨਹੀਂ ਗੁੰਨਣਾ, ਨਾ ਜ਼ਿਆਦਾ ਹਾਰਡ। ਆਪਾਂ ਥੋੜਾ ਠੀਕ ਠੀਕ ਆਟਾ ਗੁੰਨਾਂਗੇ, ਪਤਲਾ ਜ਼ਿਆਦਾ ਨਹੀਂ। ਨਮਕ ਪਾਇਆ ਹੁੰਦਾ ਆਟੇ ਦੇ ਵਿੱਚ, ਆਟਾ ਆਪਣੇ ਆਪ ਪਤਲਾ ਹੋ ਜਾਂਦਾ। ਥੋੜਾ ਹਾਰਡ ਹੀ ਆਟੇ ਨੂੰ ਗੁੰਨਣਾ ਚਾਹੀਦਾ ਹੈ। ਆਟੇ ਦੇ ਉੱਪਰ ਆਪਾਂ ਇੱਕ ਚਮਚਾ ਹੁਣ ਦੇਸੀ ਘਿਓ ਲਾ ਕੇ ਆਟੇ ਨੂੰ ਚੰਗੀ ਤਰ੍ਹਾਂ ਆਪਾਂ ਗੁੰਨ ਲਵਾਂਗੇ। ਆਟਾ ਚੰਗੀ ਤਰ੍ਹਾਂ ਘਿਓ ਲਾ ਕੇ ਵੀ ਮੁਲਾਇਮ ਹੋ ਜਾਂਦਾ। ਤੇ ਇਹਨੂੰ ਮੈਂ ਹੁਣ ਘਿਓ ਲਾ ਕੇ ਚੰਗੀ ਤਰ੍ਹਾਂ ਮਸਲ ਲਵਾਂਗੀ। ਆਟੇ ਨੂੰ ਗੁੰਨ ਕੇ ਆਪਾਂ ਤਿਆਰ ਕਰ ਲਿਆ ਸੀ ਤੇ ਉੱਪਰ ਆਪਾਂ ਆਟੇ ਦੇ ਉੱਤੇ ਪੋਣਾ ਪਾ ਦੇਵਾਂਗੇ ਤੇ ਆਟੇ ਨੂੰ ਆਪਾਂ 10 ਕੁ ਮਿੰਟ ਵਾਸਤੇ ਰੈਸਟ ਤੇ ਰੱਖਾਂਗੇ। ਆਟੇ ਨੂੰ 10 ਮਿੰਟ ਹੋ ਗਏ ਸੀ ਤੇ ਹੁਣ ਆਪਾਂ ਆਟੇ ਦੇ ਪੇੜੇ ਬਣਾ ਲਾਂਗੇ। ਪੇੜੇ ਆਪਾਂ ਇਸ ਤਰ੍ਹਾਂ ਦੇ ਬਣਾਵਾਂਗੇ, ਨਾ ਜ਼ਿਆਦਾ ਵੱਡੇ ਬਣਾਵਾਂਗੇ, ਮੀਡੀਅਮ ਜਿਹੇ ਸਾਈਜ਼ ਦੇ ਪੇੜੇ ਬਣਾ ਲਾਂਗੇ। ਤੇ ਆਟੇ ਨੂੰ ਆਪਾਂ ਢੱਕ ਦੇਵਾਂਗੇ। ਰੋਟੀ ਨੂੰ ਹੁਣ ਆਪਾਂ ਵੇਲ ਲਵਾਂਗੇ, ਤੂੜਾ ਲਾ ਦੇਵਾਂਗੇ ਪਹਿਲੇ। ਰੋਟੀ ਆਪਾਂ ਵੇਲ ਕੇ ਰੱਖ ਦਾਂਗੇ। ਦੂਸਰੀ ਰੋਟੀ ਨੂੰ ਵੀ ਆਪਾਂ ਇਸ ਤਰ੍ਹਾਂ ਹੀ ਵੇਲ ਲਵਾਂਗੇ। ਦੋ ਤਿੰਨ ਰੋਟੀਆਂ ਮੈਂ ਵੇਲ ਕੇ ਰੱਖ ਲਵਾਂਗੀ। ਹੁਣ ਆਪਾਂ ਗੈਸ ਤੇ ਤਵਾ ਰੱਖਾਂਗੇ। ਤਵੇ ਨੂੰ ਗਰਮ ਕਰ ਲਿਆ ਸੀ। ਤਵੇ ਦੇ ਉੱਤੇ ਆਪਾਂ ਬਰੱਸ਼ ਦੇ ਨਾਲ ਘਿਓ ਲਗਾ ਦੇਵਾਂਗੇ। ਹੁਣ ਆਪਾਂ ਇਹਦੇ ਉੱਪਰ ਰੋਟੀ ਨੂੰ ਪਾ ਦੇਵਾਂਗੇ। ਰੋਟੀ ਦੀ ਆਪਾਂ ਸਾਈਡ ਚੇਂਜ ਕਰ ਦੇਵਾਂਗੇ।
roti ਦੇ ਉੱਪਰ ਆਪਾਂ ਘਿਓ ਨੂੰ ਲਗਾ ਦੇਵਾਂਗੇ। ਦੂਸਰੀ ਸਾਈਡ ਵੀ ਚੇਂਜ ਕਰ ਦਾਂਗੇ। Roti ਬਣ ਕੇ ਰੈਡੀ ਆ। Roti ਨੂੰ ਆਪਾਂ ਟਿਸ਼ੂ ਪੇਪਰ ਦੇ ਉੱਪਰ ਰੱਖ ਦੇ ਦੇਵਾਂਗੇ। ਦੂਸਰੀ roti ਨੂੰ ਵੀ ਆਪਾਂ ਇਸੇ ਤਰ੍ਹਾਂ ਹੀ ਪਾ ਦੇਵਾਂਗੇ ਤਵੇ ਦੇ ਉੱਪਰ। Roti ਦੀ ਸਾਈਡ ਚੇਂਜ ਕਰ ਦੇਵਾਂਗੇ। ਘਿਓ ਲਗਾ ਦੇਵਾਂਗੇ ਬਰੱਸ਼ ਦੇ ਨਾਲ। ਇੱਥੇ ਅਸੀਂ ਸਾਰੀਆਂ ਰੋਟੀਆਂ ਬਣਾ ਕੇ ਤਿਆਰ ਕਰ ਲਈਆਂ। ਤੁਸੀਂ ਦੇਖ ਸਕਦੇ ਕਿੰਨੀਆਂ ਵਧੀਆ ਮੇਥੀ ਵਾਲੀਆਂ ਰੋਟੀਆਂ ਬਣ ਕੇ ਤਿਆਰ ਹੋਈਆਂ। ਇੱਥੇ ਆਪਾਂ ਸਾਰੀਆਂ ਰੋਟੀਆਂ ਬਣਾ ਕੇ ਤਿਆਰ ਕਰ ਲਈਆਂ। ਤੁਸੀਂ ਦੇਖ ਸਕਦੇ ਮੇਥੀ ਵਾਲੀਆਂ, ਸਰਦੀਆਂ ਦੇ ਵਿੱਚ ਮੇਥੀ ਵਾਲੀਆਂ ਰੋਟੀਆਂ ਬਹੁਤ ਜ਼ਿਆਦੀਆਂ ਟੇਸਟ ਲੱਗਦੀਆਂ। ਤੇ ਰੋਟੀਆਂ ਨੂੰ ਹੁਣ ਆਪਾਂ ਸਰਵ ਕਰ ਲਵਾਂਗੇ। Roti ਨੂੰ ਆਪਾਂ ਸਰਵ ਕਰ ਲਿਆ ਮੱਖਣ ਦੇ ਨਾਲ। Roti ਬਹੁਤ ਜ਼ਿਆਦਾ ਟੇਸਟ ਲੱਗਦੀ ਹੈ, ਮੱਖਣ, ਦਹੀਂ, ਅਚਾਰ, ਮਿਰਚ। ਤੁਹਾਨੂੰ ਸਾਡੀ ਮੇਥੀ ਦੀ ਰੈਸਪੀ ਵਧੀਆ ਲੱਗੀ roti ਦੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ। ਵੀਡੀਓ ਵੇਖਣ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।